ਆਖਿਰ ਕਿਉਂ ਭਖਿਆ gurdwara ਹਾਅ-ਦਾ-ਨਾਅਰਾ ਸਾਹਿਬ ਦੀ ਕਮੇਟੀ ਦਾ ਵਿਵਾਦ? ਮਲੇਰਕੋਟਲਾ ਸਥਿਤ gurdwara ਹਾਅ-ਦਾ-ਨਾਅਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਹੋਈ ਤਾਜ਼ਾ ਚੋਣ ਉਸ ਵਕਤ ਵਿਵਾਦਾਂ 'ਚ ਘਿਰ ਗਈ, ਜਦੋਂ ਕੁਝ ਪੁਰਾਣੇ ਕਮੇਟੀ ਮੈਂਬਰਾਂ ਅਤੇ ਪ੍ਰਧਾਨਾਂ ਵੱਲੋਂ ਇਸ ਤੇ ਸਵਾਲ ਖੜ੍ਹੇ ਕਰਦਿਆਂ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਧਿਆਨ 'ਚ ਲਿਆਂਦਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਨਵੀਂ ਕਮੇਟੀ ਦੀ ਚੋਣ ਟਰਸਟ ਦੇ ਚੇਅਰਮੈਨ ਵੱਲੋਂ gurdwara ਸਾਹਿਬ ਦੀ ਬਜਾਏ ਆਪਣੇ ਘਰ ਅੰਦਰ ਹੀ ਕੀਤੀ ਗਈ ਅਤੇ ਚੁਣੀ ਗਈ ਕਮੇਟੀ 'ਚ ਜ਼ਿਆਦਾਤਰ ਪਤਿਤ ਮੈਂਬਰਾਂ ਨੂੰ ਸ਼ਾਮਿਲ ਕੀਤਾ ਗਿਆ, ਜੋ ਗੁਰਮਤਿ ਰਹਿਤ ਮਰਿਆਦਾ ਤੋਂ ਬਿਲਕੁਲ ਕੋਰੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚੀ ਦੋ ਮੈਂਬਰੀ ਟੀਮ ਨੇ ਮੌਕੇ ਤੇ ਪਹੁੰਚੇ ਪੱਤਰਕਾਰਾਂ ਨੂੰ ਦੱਸਿਆ ਕਿ ਉਹਨਾਂ ਪੂਰੇ ਮਾਮਲੇ ਦੀ ਪੜਤਾਲ ਕਰਦਿਆਂ ਦੋਵੇਂ ਧਿਰਾਂ ਦੇ ਬਿਆਨ ਕਲਮਬੱਧ ਕਰ ਲਏ ਹਨ, ਜਿਨ੍ਹਾਂ ਤੇ ਅੰਤਿਮ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਿਆ ਜਾਵੇਗਾ। ਪੁਰਾਣੇ ਪ੍ਰਬੰਧਕਾਂ ਨੇ ਵੀ ਮੀਡੀਆ ਸਾਹਮਣੇ ਆਪਣਾ ਪੱਖ ਰੱਖਿਆ, ਪਰ ਜਦੋਂ ਦੂਜੀ ਧਿਰ ਦਾ ਪੱਖ ਲੈਣ ਲਈ ਮੀਡੀਆ ਵੱਲੋਂ ਟਰਸਟ ਦੇ ਚੇਅਰਮੈਨ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। AB Punjab Tv ਲਈ ਮਲੇਰਕੋਟਲਾ ਤੋਂ ਪੱਤਰਕਾਰ ਸੁਖਵਿੰਦਰ Singh ਅਟਵਾਲ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹੈ ਗੁਰਮੁਖ Singh ਟਵਾਣਾ, ਸਾਬਕਾ ਪ੍ਰਧਾਨ gurdwara ਸਾਹਿਬ ਹਾਰਾ ਨਾਰਾ।
ਅਹ ਟਿਵਾਣਾ ਸਾਹਿਬ, ਕੀ ਮਸਲਾ ਸਾਰਾ?
ਜਿਹੜੀ gurdwara ਸਾਹਿਬ ਦੀ ਚੋਣ ਆ, ਸਾਲ ਬਾਅਦ ਹੋਣੀ ਚਾਹੀਦੀ ਸੀ। ਅਸੀਂ ਇੱਕ ਟਰਸਟ ਤੇ ਯਾਰ ਕਮੇਟੀ ਦਾ ਸਮਝੌਤਾ ਹੋਇਆ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੋਰਟ ਦੇ ਵਿੱਚ। ਉਹਦੇ 'ਚ ਇਹ ਫੈਸਲਾ ਹੋ ਗਿਆ ਸੀ ਵੀ ਜਿਹੜਾ ਟਰਸਟ ਹੈ ਉਹਦੇ ਵਿੱਚੋਂ ਚੋਣ ਹੋਇਆ ਕਰੂ ਸਾਲ ਬਾਅਦ। ਦੋ ਤਿੰਨ ਸਾਲ ਚੋਣ ਹੁੰਦੀ ਰਹੀ। ਸਭ ਤੋਂ ਪਹਿਲਾਂ ਗੁਰਬਾਜ Singh ਬਣੇ, ਫਿਰ ਬਣੇ ਆਪਣੇ ਬਹਾਦਰ Singh, ਉਹ ਤੋਂ ਬਾਅਦ ਦੋ ਸਾਲ ਰਹੇ, ਇੱਕ ਸਾਲ ਮੈਂ ਰਿਹਾ ਪ੍ਰਧਾਨ। ਪਿਛਲੇ ਦੋ ਸਾਲਾਂ ਤੋਂ ਜਿਹੜੀ ਚੋਣ ਹੋਣੀ ਹੋਈ ਉਹ ਟਰਸਟ ਦੇ ਵਿੱਚੋਂ ਬਾਹਰੋਂ ਬੰਦੇ ਲੈ ਕੇ ਚੋਣ ਕਰਤੀ, ਜਿਹਦਾ ਅਸੀਂ ਇਤਰਾਜ਼ ਕਰਦੇ ਰਹੇ। ਇਸ ਵਾਰੀ ਜਦੋਂ ਚੋਣ ਹੋਣੀ ਸੀ, ਫਿਰ ਅਸੀਂ ਪੰਜ ਅੰਮ੍ਰਿਤਧਾਰੀ ਬੰਦਿਆਂ ਨੇ ਜਾ ਕੇ ਗੁਰਪ੍ਰੀਤ Singh ਜਵੰਦਾ, ਉਹਨੂੰ ਅਸੀਂ ਬੇਨਤੀ ਕੀਤੀ ਵੀ ਟਰਸਟ ਦੀ ਸੱਦੋ ਮੀਟਿੰਗ, ਵੀ ਮੀਟਿੰਗ ਸੱਦ ਕੇ gurdwara ਸਾਹਿਬ ਦੇ ਵਿੱਚ ਚੋਣ ਕਰੋ। ਇੱਕ ਅਸੀਂ ਇਹ ਕਰਤਾ ਵੀ ਸਾਰੇ ਅੰਮ੍ਰਿਤਧਾਰੀ ਬਣਾਓ। ਦੋ ਹਜ਼ਾਰ ਤੇਰਾਂ ਦਾ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ gurdwara ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਅੰਮ੍ਰਿਤਧਾਰੀ ਹੋਣੀਆਂ।
ਬਿਲਕੁਲ ਜੀ।
ਜਦੋਂ ਅਸੀਂ ਗਏ, ਉਹ ਸਾਨੂੰ ਜੀਤ Singh ਕੋਲੇ ਲੈ ਗਿਆ। ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਹੱਥ ਜੋੜ ਕੇ ਕਰੀ, ਅੰਮ੍ਰਿਤਧਾਰੀ ਬੰਦੇ ਸਾਰੇ ਅਸੀਂ, ਵੀ ਭਾਈ ਅੰਮ੍ਰਿਤਧਾਰੀ ਕਮੇਟੀ ਬਣਾਇਓ, gurdwara ਸਾਹਿਬ ਦੇ ਵਿੱਚ ਮੀਟਿੰਗ ਸੱਦੋ। ਉਦੋਂ ਤਾਂ ਸਾਨੂੰ ਕਹਿਤਾ ਵੀ ਠੀਕ ਆ ਤੁਹਾਡੀ ਗੱਲ, ਪਰ ਇੱਕ ਚਾਰ ਦੋ ਹਜ਼ਾਰ ਚੌਵੀ ਨੂੰ ਸਾਨੂੰ ਸ਼ਾਮ ਨੂੰ ਪਤਾ ਲੱਗਾ ਵੀ ਇਹ ਘਰੇ ਬੈਠ ਕੇ ਤਿੰਨ ਜਾਣੇ, ਇੱਕ ਹਰਪ੍ਰੀਤ Singh ਭੰਗੂ, ਗੁਰਪ੍ਰੀਤ Singh ਜਵੰਦਾ ਤੇ ਜੀਤ Singh ਚੰਦੂ, ਵੀ ਇਕੱਲੇ ਹੀ ਬੈਠ ਕੇ ਕਮੇਟੀ ਆਪ ਹੀ ਬਣਾ ਰਹੇ ਨੇ। ਮੈਂ ਗੁਰਪ੍ਰੀਤ Singh ਨੂੰ ਫੋਨ ਕਰਿਆ, ਮੈਨੂੰ ਉਹਨੇ ਫੋਨ ਦੇ ਉੱਤੇ ਟਾਲਤਾ ਵੀ ਮੈਂ ਤਾਂ ਇਨਕਮ ਟੈਕਸ ਦੇ ਵਕੀਲ ਨੂੰ ਮਿਲਣ ਗਿਆ। ਫਿਰ ਦੂਏ ਦਿਨ ਦੋ ਚਾਰ ਨੂੰ ਸਵੇਰੇ ਹੀ ਇਹਨਾਂ ਨੇ ਨਿਤਨੇਮ ਦੇ ਪਾਠ ਤੋਂ ਬਾਅਦ ਉਹੀ ਜਿਹੜੀ ਇਹਨਾਂ ਨੇ ਰਾਤ ਨੂੰ ਆਪ ਹੀ ਲਿਸਟ ਤਿਆਰ ਕੀਤੀ, ਉਹ ਹਰਪ੍ਰੀਤ Singh ਭੰਗੂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਝੂਠ ਬੋਲ ਕੇ ਇੱਥੇ ਅਨਾਉਂਸ ਕਰ ਦਿੱਤਾ। ਇਹ ਉੱਠ ਕੇ ਸਰੋਪੇ ਦੇਣ ਲੱਗੇ, ਮੈਂ ਇਹਨਾਂ ਨੂੰ ਇਤਰਾਜ਼ ਕਰ ਮੈਂ ਕਿਹਾ ਵੀ ਮੈਂ ਕੋਈ ਸਰੋਪਾ ਨਹੀਂ ਦੇਣਾ, ਵੀ ਸਾਨੂੰ ਇਹ ਮਨਜ਼ੂਰ ਨਹੀਂ ਹੈਗੀ। ਫਿਰ ਅਸੀਂ ਪ੍ਰੈਸ ਬੁਲਾ ਕੇ ਪ੍ਰੈਸ ਵਾਲਿਆਂ ਨੂੰ ਕਹਿਤਾ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਭੇਜਾਂਗੇ ਵੀ ਇਹ ਜਿਹੜੀ ਚੋਣ ਆ ਇਹ ਬਿਲਕੁਲ ਮਰਿਆਦਾ ਤੋਂ ਉਲਟ ਹੋਈ ਵੀ ਅੰਮ੍ਰਿਤਧਾਰੀ ਬੰਦੇ ਨਹੀਂ ਪਾਏ ਗਏ। ਉਹਦੇ 'ਚ ਬਹੁਤ ਸਾਰੇ ਬੰਦੇ ਜਿਹੜੇ ਸ਼ਰਾਬ ਪੀਂਦੇ ਨੇ, ਬਹੁਤ ਸਾਰੇ ਪਤਿਤ ਬੰਦੇ ਨੇ ਕਮੇਟੀ ਦੇ ਵਿੱਚ। ਅਸੀਂ ਉਹ ਲਿਖ ਕੇ ਅੰਮ੍ਰਿਤਸਰ ਨੂੰ ਪਾਤੀ। ਅੱਜ ਉੱਥੋਂ ਦਮਦਮਾ ਸਾਹਿਬ ਤੋਂ ਬੰਦੇ ਆਏ ਸੀਗੇ, ਅਸੀਂ ਉਹੀ ਸਾਰਾ ਪੱਖ ਉਹ ਦਮਦਮਾ ਜਿਹੜੀ ਟੀਮ ਆਈ ਉਹਨਾਂ ਨੂੰ ਆਪਣਾ ਲਿਖ ਕੇ ਲਿਖਤੀ ਤੌਰ ਤੇ ਦੇ ਦਿੱਤਾ।
ਤੁਸੀਂ ਕੀ ਮੰਗ ਕਰਦੇ ਆ? ਕੀ ਤੁਹਾਡੀ ਮੰਗ?
ਅਸੀਂ ਮੰਗ ਇਹ ਕਰਦੇ ਹਾਂ ਵੀ ਅਕਾਲ ਤਖਤ ਸਾਹਿਬ ਤੋਂ ਤੇਰਾਂ 'ਚ ਹੋਇਆ ਸੀਗਾ ਹੁਕਮ ਜਾਰੀ ਹੋਇਆ ਸੀ ਵੀ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਅੰਮ੍ਰਿਤਧਾਰੀ ਹੋਣ।
ਹਾਂਜੀ, ਠੀਕ ਹੈ।
ਅਸੀਂ ਚਾਹੁੰਦੇ ਹਾਂ ਵੀ ਟਰਸਟ ਵੀ ਅੰਮ੍ਰਿਤਧਾਰੀ ਹੋਵੇ ਤੇ gurdwara ਸਾਹਿਬ ਦੀ ਪ੍ਰਬੰਧਕ ਕਮੇਟੀ ਵੀ ਅੰਮ੍ਰਿਤਧਾਰੀ ਹੋਵੇ।
ਇਹ ਜਿਹੜੇ ਟਰਸਟ ਦੇ ਅਹ, ਅਹ, ਉਹਦੇ ਚ ਸ਼ਾਮਲ ਨੇ ਸਾਰੇ ਬੰਦੇ ਅੰਮ੍ਰਿਤਧਾਰੀ ਹੈ ਨਹੀਂ ਜੀ?
ਜਿਹੜੇ ਟਰਸਟ ਦੇ ਵਿੱਚ ਬੰਦੇ ਨੇ ਉਹ ਦੋ ਹਜ਼ਾਰ ਤੇਰਾਂ 'ਚ ਇਹਨਾਂ ਨੇ ਬਣਾਇਆ ਸੀਗਾ ਟਰਸਟ, ਉਦੋਂ ਅਜੀਤ Singh ਚੰਦੂਰਾਈਆਂ ਅੰਮ੍ਰਿਤਧਾਰੀ ਸੀ, ਲੇਕਿਨ ਹੁਣ ਅਜੀਤ Singh ਚੰਦੂਰਾਈਆਂ ਜਿਹੜਾ ਚੇਅਰਮੈਨ ਉਹ ਵੀ ਅੰਮ੍ਰਿਤਧਾਰੀ ਨਹੀਂ।
ਹਾਂਜੀ,
ਗੁਰਪ੍ਰੀਤ Singh ਜਵੰਦਾ ਉਹ ਦਾੜ੍ਹੀ ਵੀ ਕੱਟਦਾ ਜਮਾਂ ਹੀ ਬਿਲਕੁਲ ਹੀ, ਉਹ ਸ਼੍ਰੋਮਣੀ ਕਮੇਟੀ ਦੇ ਵੋਟ ਦੇ ਪਾਉਣ ਦਾ ਹੱਕਦਾਰ ਵੀ ਨਹੀਂ ਹੈਗਾ। ਹੋਰ ਵੀ ਬਹੁਤ ਸਾਰੇ ਮੈਂਬਰ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਵੋਟ ਦੇ ਹੱਕਦਾਰ ਵੀ ਨਹੀਂ, ਉਹਨਾਂ ਨੂੰ ਮੈਂਬਰ ਬਣਾਇਆ ਹੋਇਆ, ਪਿੰਡਾਂ ਦੇ ਮੈਂਬਰ।
ਯਾਨੀ ਤੁਹਾਡੀ ਇਹੀ ਮੰਗ ਆ ਵੀ ਅਹ, ਸਾਰੇ ਜਿਹੜੇ ਅੰਮ੍ਰਿਤਧਾਰੀ ਹੋਣੇ ਚਾਹੀਦੇ।
ਹਾਂ, ਸਾਡੀ ਇਹੀ ਮੰਗ ਆ ਵੀ ਜਿਹੜਾ ਹਾਰਾ ਨਾਰਾ ਗੁਰਦੁਆਰਾ ਦੁਨੀਆ ਲੈਵਲ ਤੇ ਜਾਣਦੇ ਨੂੰ, ਇਹਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹਦਾ ਚਿਹਰਾ ਮੋਹਰਾ ਬਿਲਕੁਲ ਸਹੀ।
ਅੰਮ੍ਰਿਤਸਰ ਸ਼ਹਿਰ ਦੇ ਇਲਾਕੇ ਦੇ। ਧੰਨਵਾਦ ਜੀ, thank you.
ਮੈਂ ਭਾਈ ਡਿੰਪਲ Singh ਸਮਾਉ, ਪ੍ਰਚਾਰਕ Singh ਤਖਤ ਸ੍ਰੀ ਦਮਦਮਾ ਸਾਹਿਬ, ਤੇ ਮੇਰੇ ਸਾਥੀ ਭਾਈ ਮੋਹਨ Singh ਜੀ, ਪ੍ਰਚਾਰਕ Singh ਤਖਤ ਸ੍ਰੀ ਦਮਦਮਾ ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੀ ਪੜਤਾਲ ਕਰਨ ਦੇ ਲਈ ਡਿਊਟੀ ਲੱਗੀ ਹੈ ਵੀ ਜਿਹੜੀ gurdwara ਸਾਹਿਬ ਹਾਅ ਦਾ ਨਾਅਰਾ ਦੀ ਜਿਹੜੀ ਪ੍ਰਬੰਧਕ ਕਮੇਟੀ ਦੀ ਚੋਣ ਹੈ, ਉਹਦੇ ਵਿੱਚ ਸੰਗਤ ਨੂੰ ਥੋੜ੍ਹਾ ਜਿਹਾ ਕੋਈ ਇਤਰਾਜ਼ ਹੈ, ਉਹਦੇ ਸਬੰਧ ਦੇ ਵਿੱਚ ਹੀ ਸਾਡੀ ਡਿਊਟੀ ਲੱਗੀ ਹੈ।
ਅੱਜ ਕੀ ਮਸਲੇ ਨੂੰ ਲੈ ਕੇ ਇੱਥੇ ਆਏ ਹੋ?
ਉਹ ਰਿਪੋਰਟ ਹੈ ਜਿਹੜੀ ਉਹਦੀ ਪੜਤਾਲ ਕਰਕੇ ਸਾਰੀ ਅਕਾਲ ਤਖਤ ਸਾਹਿਬ ਨੂੰ ਸੌਂਪਣ ਬਾਰੇ ਸਾਡੀ ਡਿਊਟੀ ਲੱਗੀ ਹੈ। ਅਤੇ ਅਸੀਂ ਇੱਕ ਧਿਰ ਦੀ ਸੁਣੀ ਸੀ, ਦੂਜੀ ਧਿਰ ਦੀ ਵੀ ਸੁਣੀ ਹੈ। ਸੋ ਦੋਵਾਂ ਹੀ ਧਿਰਾਂ ਦੀ ਜਾਣਕਾਰੀ ਹੈ ਜਿਹੜੀ ਉਹ ਲੈ ਕੇ ਰਿਪੋਰਟ ਹੈ ਜਿਹੜੀ ਉਹ ਅਕਾਲ ਤਖਤ ਸਾਹਿਬ ਨੂੰ ਸੌਂਪੀ ਜਾਵੇਗੀ, ਅਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਆਪਣਾ ਫੈਸਲਾ ਹੈ ਜਿਹੜਾ ਉਹ ਇਸ ਕਮੇਟੀ ਦੇ ਸਮਰਪਿਤ ਸੰਗਤ ਦੇ ਸਾਹਮਣੇ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੀ ਦੇਣਾ ਹੈ, ਕਿਉਂਕਿ ਅਕਾਲ ਤਖਤ ਸਾਹਿਬ, ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਸਿਰਮੌਰ ਸਾਡੀ ਜਿਹੜੀ ਹੈ ਉਹ ਸੁਪਰੀਮ ਕੋਰਟ ਹੈ, ਸਿਰਮੌਰ ਸੰਸਥਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਹੀ ਸਾਰੀ ਕਾਰਵਾਈ, ਜਿਵੇਂ ਮਰਿਆਦਾ ਅਤੇ ਨਿਯਮ ਬਣੇ ਹੋਏ ਨੇ, ਉਹਨਾਂ ਦੇ ਅਨੁਸਾਰ ਹੀ ਸਾਰੀ ਕਾਰਵਾਈ ਹੋਵੇਗੀ।
ਅਹ ਬਾਬਾ ਜੀ, ਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਅਹ, ਵਿੱਚ ਬੰਦੇ ਹਾਜ਼ਰ ਹੋਣਗੇ ਉਹ ਅੰਮ੍ਰਿਤਧਾਰੀ ਹੋਣੇ ਜ਼ਰੂਰੀ ਨੇ ਜਾਂ ਪਤਿਤ ਬੰਦੇ ਵੀ ਹੋ ਸਕਦੇ ਨੇ?
ਨਹੀਂ, ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਸਾਹਿਬ ਹੋਇਆ ਹੋਇਆ, ਉਹਦੇ ਅਨੁਸਾਰ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਜਿਨ੍ਹਾਂ ਦੇ ਨਾਮ ਦੇ ਨਾਲ Singh ਅਤੇ ਕੌਰ ਲੱਗਦਾ, ਉਹ ਅੰਮ੍ਰਿਤਧਾਰੀ ਹੋਣੇ ਜ਼ਰੂਰੀ ਨੇ।
ਹਾਂਜੀ,
ਇਹ ਅਕਾਲ ਤਖਤ ਸਾਹਿਬ ਦਾ ਹੁਕਮ ਹੈ।
ਜਿਹੜੇ ਫਿਰ ਮਤਲਬ ਕਿ ਨਹੀਂ ਪੂਰੇ ਅ, ਮਰਜ਼ਾਦਾ ਦੇ ਵਿੱਚ ਅੰਮ੍ਰਿਤਧਾਰੀ ਹੋਣਗੇ ਜਾਂ ਕੇਸ ਕੱਟਿਆਂ ਵਾਲੇ, ਉਹਨਾਂ ਦੇ ਵਿਰੁੱਧ ਕੀ ਕਾਰਵਾਈ ਹੋਊਗੀ ਫਿਰ?
ਨਹੀਂ, ਉਹਨਾਂ ਨੂੰ ਬਦਲਿਆ ਜਾ ਸਕਦਾ ਹੈ, ਠੀਕ ਹੈ ਨਾ। ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮਾ ਸਾਹਿਬ ਹੈ ਜਾਂ ਸਾਡੇ ਸਿੱਖ ਪੰਥ ਦੀ ਜਿਹੜੀ ਰਹਿਤ ਮਰਿਆਦਾ ਹੈ, ਉਹ ਉਹਨਾਂ ਨੂੰ ਮਤਲਬ ਕਿ ਪ੍ਰੇਰਣਾ ਕਰਕੇ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਵੀ ਤੁਸੀਂ ਪਹਿਲਾਂ ਰਹਿਤ ਦੇ ਵਿੱਚ ਆਓ, ਰਹਿਤ ਦੇ ਵਿੱਚ ਆ ਕੇ ਤੁਸੀਂ ਅੰਮ੍ਰਿਤ ਛਕ ਕੇ ਅੰਮ੍ਰਿਤਧਾਰੀ ਹੋ ਜਾਓ, ਉਸ ਤੋਂ ਬਾਅਦ ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਵਿੱਚ ਮੈਂਬਰ ਆ ਜਿਹੜੇ ਸ਼ਾਮਲ ਹੋ ਸਕਦੇ।
ਹਾਂਜੀ, ਹੂੰ ਹੂੰ ਅਹ ਤੇ ਬਾਬਾ ਜੀ, ਇਹ ਜਿਹੜੀ ਰਿਪੋਰਟ ਆ ਕਿੰਨੇ ਚਿਰ ਦੇ ਵਿੱਚ ਆ ਜਾਊਗੀ, ਕਿੰਨੇ ਕੁ ਦਿਨ?
ਦੇਖੋ, ਜਿਹੜੀ ਰਿਪੋਰਟ ਹੁਣ ਅਸੀਂ ਕੱਲ੍ਹ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਭੇਜ ਦੇਣੀ ਹੈ ਸਾਰੀ ਰਿਪੋਰਟ। ਉਸ ਤੋਂ ਬਾਅਦ ਹੁਣ ਅਕਾਲ ਤਖਤ ਸਾਹਿਬ ਦੇ ਕੋਲ ਸਾਡੇ ਪੂਰੇ ਹਿੰਦੁਸਤਾਨ ਦੇ, ਦੇਸ਼ਾਂ ਵਿਦੇਸ਼ਾਂ ਦੇ ਸਾਰੇ ਜਿਹੜੇ ਕੇਸ ਨੇ, ਕਿਤੇ ਵੀ ਕੋਈ ਝਗੜਾ gurdwara ਸਾਹਿਬ ਦਾ, ਉਹ ਸਾਰੇ ਕੇਸ ਆਉਂਦੇ ਨੇਗੇ। ਸੋ ਇਹ ਹੁਣ ਅਕਾਲ ਤਖਤ ਸਾਹਿਬ 'ਤੇ ਨਿਰਭਰ ਹੈ ਕਿ ਉਹ ਕਿੰਨੇ ਸਮੇਂ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਦੇ ਨੇ।
ਦੂਜੀ ਧਿਰ ਨੂੰ ਤੁਸੀਂ ਮਿਲੇ ਹੋ, ਕੀ ਜਿਹੜਾ ਇਹ ਤੁਸੀਂ ਪਾਇਆ ਕਿ ਉਹ ਜਿਹੜੀ ਸਾਰੀ ਕਮੇਟੀ ਤੁਸੀਂ ਜਾਂਚ ਕੀਤੀ ਹੋਊਗੀ?
ਹਾਂ, ਦੂਸਰੀ ਧਿਰ ਨੂੰ ਜਿਵੇਂ ਅਸੀਂ ਪੁੱਛਿਆ ਜਾਂ ਕੁਝ ਵੀ ਕਰਿਆ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਹੈ, ਉਹਨਾਂ ਨੇ ਇੱਕ ਸਮਾਂ ਮੰਗਿਆ।
ਹਾਂਜੀ।
ਉਸ ਸਮੇਂ ਦੇ ਵਿੱਚ ਰਹਿ ਕੇ ਉਹ ਕਹਿੰਦੇ ਅਸੀਂ ਇੰਨੇ ਸਮੇਂ ਦੇ ਵਿੱਚ ਵਿੱਚ ਅਸੀਂ ਜਿਹੜਾ ਹੈ ਅਸੀਂ ਸਾਰੇ ਜਿਹੜੇ ਜੇ ਸਾਡੇ ਵਿੱਚ ਖਾਮੀਆਂ ਨੇ ਤਾਂ ਅਸੀਂ ਉਹਨਾਂ ਖਾਮੀਆਂ ਨੂੰ ਦੂਰ ਕਰ ਦੇਵਾਂਗੇ।
ਇਹ ਜਿਹੜੀ ਕ- ਕਮੇਟੀ ਦੀ ਚੋਣ ਆ ਜੀ, ਨਾ ਕਿ gurdwara ਸਾਹਿਬ ਹੋਣ ਦੀ ਬਜਾਏ ਅ, ਚੇਅਰਮੈਨ ਸਾਹਿਬ ਦੇ ਘਰੇ ਹੁੰਦੀ ਹੈ ਜੀ, ਇਹਦੇ ਬਾਰੇ ਕੀ ਕਹੋਗੇ ਜੀ?
ਨਹੀਂ, ਦੇਖੋ, ਟਰਸਟ ਹੈ, ਇੱਕ ਚੈਰੀਟੇਬਲ ਟਰਸਟ ਹੈ, ਚੈਰੀਟੇਬਲ ਟਰਸਟ ਦੇ ਥਰੂ ਹੋਣੀ ਹੈ ਉਹ ਚੋਣ ਹੈ ਜਿਹੜੀ, ਕਿਉਂਕਿ ਉਹ ਅਧਿਕਾਰ ਹੈ ਜਿਹੜਾ ਉਹ ਕੋਰਟ ਦੇ ਥਰੂ ਇਹਨਾਂ ਨੂੰ ਟਰਸਟ ਨੂੰ ਮਿਲਿਆ ਹੋਇਆ ਹੈਗਾ, ਕਿਉਂਕਿ ਪੁਰਾਣਾ ਮਸਲਾ ਜਿਹੜਾ ਉਹ ਕੋਰਟ ਦੇ ਥਰੂ ਸੀ ਨਾ, ਤੇ ਕੋਰਟ ਨੇ ਜਿਹੜਾ ਅਧਿਕਾਰ ਆ ਉਹ ਟਰਸਟ ਨੂੰ ਦਿੱਤਾ, ਤੇ ਉਹ ਟਰਸਟ ਹੈ ਜਿਹੜਾ ਉਹ ਹੁਣ ਗੌਰਮੈਂਟ ਦੇ ਅਧੀਨ ਆਉਂਦਾ ਹੈਗਾ, ਚੈਰੀਟੇਬਲ ਟਰਸਟ ਹੈ। ਉਹਦੇ ਵਿੱਚ ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਗੁਰੂ ਘਰ ਦੀ ਜਿਹੜੀ ਮਰਿਆਦਾ ਹੈ ਉਸ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਹੈ, ਹੁਕਮਨਾਮੇ ਦਾ ਧਿਆਨ ਰੱਖਣਾ ਚਾਹੀਦਾ ਹੈ। ਇਸ ਲਈ ਚੋਣ ਕਰਨ ਲੱਗਿਆਂ ਜਿਹੜੇ ਸੁਹਿਰਦ ਨੇ, ਜਾਣਕਾਰ ਨੇ, ਉਹਨਾਂ ਦੀ ਮਦਦ ਲੈ ਕੇ, ਮਤਲਬ ਕਿ ਉਹਨਾਂ ਤੋਂ ਸਾਰੀ ਸਲਾਹ ਲੈ ਕੇ ਜੇਕਰ ਕਾਰਜ ਕੀਤਾ ਜਾਵੇ ਤਾਂ ਸ਼ਾਇਦ ਕੋਈ ਪਰੇਸ਼ਾਨੀ ਨਹੀਂ ਖੜ੍ਹੀ ਹੋ ਸਕਦੀ।
ਸੰਗਤਾਂ ਦੀ ਮੰਗ ਹੈ ਵੀ ਜਿਹੜੀ ਚੋਣ ਹੈ ਉਹ ਘਰ ਦੀ ਬਜਾਏ gurdwara ਸਾਹਿਬ 'ਚ ਹੋਣੀ ਚਾਹੀਦੀ ਹੈ।
ਦੇਖੋ, ਸੰਗਤ ਦੀ ਮੰਗ ਹੈਗੀ ਆ, ਠੀਕ ਆ, ਮੰਨਦੇ ਹਾਂ, ਤੇ ਸੰਗਤ ਨੂੰ ਵੀ ਇਹਦੇ ਪ੍ਰਤੀ ਜਾਣੂ ਹੋਣਾ ਚਾਹੀਦਾ ਹੈਗਾ। ਸੰਗਤ ਨੂੰ ਲਿਖਤੀ ਹੈ ਜਿਹੜਾ ਉਹ ਬੇਨਤੀ ਕਰ ਦੇਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਨੂੰ। ਹੁਣ ਸੰਗਤ ਦੇ ਵਿੱਚ ਇਹ ਨਹੀਂ ਹੈ ਵੀ ਪੰਜ ਸੱਤ ਮੈਂਬਰ ਨੇ ਜਿਹੜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰ ਦੇਣ। ਉਹਦੇ ਵਿੱਚ gurdwara ਸਾਹਿਬ ਆਉਣ ਵਾਲੀ ਜਿਹੜੀ ਸੰਗਤ ਹੈ ਉਹਨਾਂ ਦੀ ਤਾਦਾਦ ਹੈ ਜਿਹੜੀ ਉਹ ਵੀ ਨਿਰਭਰ ਹੋਣੀ ਚਾਹੀਦੀ ਹੈ ਨਾ। ਉਹਦੇ ਵਿੱਚ ਫਿਰ ਜਿਸ ਤਰ੍ਹਾਂ ਵੀ ਚੋਣ ਦਾ ਪ੍ਰੋਸੀਜਰ ਹੈ ਉਹ ਹੋਏਗਾ ਤਾਂ ਟਰਸਟ ਦੇ ਥਰੂ ਹੀ, ਕਿਉਂਕਿ ਟਰਸਟ ਦੇ ਕੋਲ ਅਧਿਕਾਰ ਰਾਖਵੇਂ ਨੇਗੇ, ਕੋਰਟ ਨੇ ਕੀਤੇ ਹੋਏ ਨੇਗੇ। ਪਰ ਉਹਦੇ ਵਿੱਚ ਸਾਨੂੰ ਮਰਿਆਦਾ ਦਾ ਜ਼ਰੂਰ ਖਿਆਲ ਰੱਖਣਾ ਪਊ ਵੀ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਉਹ ਅਸੀਂ ਪਲਟਾ ਨਹੀਂ ਸਕਦੇ ਹੈਗੇ। ਉਸ ਹੁਕਮ ਨੂੰ ਜ਼ਰੂਰ ਧਿਆਨ ਵਿੱਚ ਰੱਖ ਕੇ ਜਿਹੜਾ ਰਹਿਤਵਾਨ Singh ਹੈ ਜਾਂ ਰਹਿਤਵਾਨ ਸਿੱਖ ਬੀਬੀ ਹੈ ਉਹ ਕਮੇਟੀ ਦੇ ਵਿੱਚ ਆ ਸਕਦੇ ਨੇ।
ਇਹ ਇਹ ਪਹਿਲਾ ਮਾਮਲਾ ਨਹੀਂ ਹੈਗਾ ਜੀ, ਇਸ ਤਰ੍ਹਾਂ ਦੇ ਕਈ ਮਾਮਲੇ ਨੇ, ਮਤਲਬ ਅਕਸਰ ਜੇ ਗੱਲ ਕਰੀਏ ਤਾਂ।
ਦੇਖੋ, ਜੋ ਜਿਹੜਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਹੈ ਉਹਦਾ ਹੱਲ ਜ਼ਰੂਰ ਹੁੰਦਾ ਹੈਗਾ।
ਹਾਂਜੀ, ਠੀਕ ਹੈ ਜੀ।
ਜਿਹੜਾ ਹੁਣ ਆਪਾਂ ਆਪਸ ਦੇ ਵਿੱਚ ਬਹਿ ਕੇ ਸੁਲਝਾ ਲੈਂਦੇ ਆਂਗੇ ਤੇ ਉਹ ਫਿਰ ਸਾਡੇ ਤੱਕ ਸੀਮਿਤ ਰਹਿ ਜਾਂਦਾ ਹੈਗਾ।
ਸੋ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸੰਗਤ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਭਰੋਸਾ ਕਰਨਾ ਚਾਹੀਦਾ। ਬਹੁਤ ਜਲਦੀ ਹੈ ਜਿਹੜਾ ਇਹਦਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਕਰਕੇ ਉਹ ਸੰਗਤ ਦੇ ਸਾਹਮਣੇ ਰੱਖ ਦੇਣ।
ਬਹੁਤ ਬਹੁਤ ਧੰਨਵਾਦ।
ਨਹੀਂ ਕਰਨੀ ਜੀ ਗੱਲ ਨਹੀਂ। ਜੇ ਮਸਲਾ ਹੀ ਨਹੀਂ ਕੋਈ ਮਸਲਾ ਤਾਂ ਐਵੇਂ ਟਾਲਿਆ ਹੁੰਦਾ।
ਲਿਖਣਾ ਪਊਗਾ ਮਜਬੂਰਨ।
ਪਤਾ ਅਸੀਂ ਮਜਬੂਰ ਹਾਂ ਜੀ।
ਲਿਖ ਦਿਓ ਯਾਰ, ਜਿਵੇਂ ਜਿਵੇਂ ਤੁਹਾਨੂੰ ਲੱਗਦਾ ਊਂ ਲਿਖ ਲੈ।
ਹਾਂ, ਹਨਾ, ਵੀ ਦੂਜੀ ਜਿਹੜੀ ਧਿਰ ਸੀਗੀ ਉਹਨਾਂ ਨੇ ਪੱਖ ਦੇਣ ਤੋਂ ਇਨਕਾਰ ਕੀਤਾ, ਹਨਾ।
ਹਾਂ, ਕਹਿ ਦਿਓ।